ਦਾ ਸਵਾਗਤ ਹੈ ਜੀ ਅੱਜ ਮੇਰੇ ਦੋ ਇਸ਼ੂਸ ਨੇ ਪਹਿਲਾ ਇਸ਼ੂ ਜਿਹੜਾ ਹੈ ਉਹ ਸਪੋਰਟਸ ਦੀ ਭਰਤੀ ਨਾਲ ਕਨੈਕਟਡ ਆ ਨੈਸ਼ਨਲ ਔਰ ਇੰਟਰਨੈਸ਼ਨਲ ਖੇਡੇ ਹੋਏ ਖਿਡਾਰੀ ਜਿਹੜੇ ਨੇ ਉਹ ਕਾਫੀ ਅਰਸੇ ਤੋਂ ਠੋਕਰਾਂ ਖਾ ਰਹੇ ਨੇ ਪੰਜਾਬ ਸਰਕਾਰ ਦੇ ਦਰਾਂ ਤੇ ਜਾ ਕੇ ਦਰਵਾਜ਼ਿਆਂ ਤੇ ਜਾ ਕੇ ਆਪਣਾ ਦੁੱਖ ਦਰਦ ਪੇਸ਼ ਕਰ ਰਹੇ ਨੇ ਲੇਕਿਨ ਕੋਈ ਸੁਣਵਾਈ ਨਹੀਂ ਮੈਂ ਉਹਦੀ ਡਿਟੇਲਸ ਤੁਹਾਨੂੰ ਹੁਣੇ ਦੱਸਦਾ ਮੇਰੇ ਨਾਲ ਸਰਦਾਰ ਕਿਰਨਜੀਤ ਸਿੰਘ ਸੰਧੂ ਜਿਹੜੇ ਸਾਡੇ ਕਿਸਾਨ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ ਔਰ ਮੇਰੇ ਨਾਲ ਅੱਜ ਇਸ ਵਕਤ ਤੁਸੀਂ ਸਾਰੇ ਦੇਖ ਸਕਦੇ ਕਿ ਇਹ ਸਾਰੇ ਖਿਡਾਰੀ ਨੇ ਜਿਤ ਸਾਡੀਆਂ ਬੱਚੀਆਂ ਨੇ ਬੱਚੇ ਨੇ ਇਹ ਉਹ ਖਿਡਾਰੀ ਨੇ ਜਿਨ੍ਹਾਂ ਨੇ ਨੈਸ਼ਨਲ ਲੈਵਲ ਤੱਕ ਮੈਡਲਸ ਤੁਸੀਂ ਦੇਖ ਸਕਦੇ ਹੋ ਮੈਡਲ ਕਿੱਥੇ ਦਿਖਾਏ ਬਟੇ ਔਰ ਇੰਟਰਨੈਸ਼ਨਲ ਲੈਵਲ ਤੱਕ ਅਚੀਵਮੈਂਟਸ ਕੀਤੀਆਂ ਦੇਸ਼ ਦੇ ਵਾਸਤੇ ਪੰਜਾਬ ਦੇ ਵਾਸਤੇ ਲੇਕਿਨ ਪਿਛਲੇ ਸਨ 2016 ਤੋਂ ਬਾਅਦ ਸਪੋਰਟਸ ਕੋਟੇ ਦੀ ਭਰਤੀ ਜਿਹੜੀ ਨੋਰਮਲ ਪੰਜਾਬ ਸਰਕਾਰ ਨੂੰ ਕਰਨੀ ਚਾਹੀਦੀ ਸੀ ਉਹ ਬੰਦ ਪਈ ਆ। ਵੈਸੇ ਇਸ ਗੱਲ ਦਾ ਮੈਂ ਸਪੋਰਟਸ ਨੂੰ ਪ੍ਰੋਮੋਟ ਕਰਨ ਦਾ ਸੇਰਾ ਜਿਹੜਾ ਵਾ ਉਹ ਸਰਦਾਰ ਮਾਲ ਸਿੰਘ ਭੁੱਲਰ ਜਿਹੜੇ ਸਾਡੇ ਡੀਜੀਪੀ ਰਹੇ ਨੇ ਪੰਜਾਬ ਦੇ ਉਹਨਾਂ ਨੇ ਬਹੁਤ ਪ੍ਰੋਮੋਟ ਕੀਤਾ ਸਪੋਰਟਸ ਨੂੰ ਪੁਲਿਸ ਫੋਰਸ ਦੇ ਜ਼ਰੀਏ। ਔਰ ਉਹਨਾਂ ਨੇ ਜਿਹੜਾ ਪੀਏਪੀ ਕੰਪਲੈਕਸ ਸੀਗਾ ਉਹ ਇੱਕ ਬਹੁਤ ਖੂਬਸੂਰਤ ਇੱਕ ਸਪੋਰਟਸ ਹੱਬ ਡਿਵੈਲਪ ਕੀਤੀ ਜਲੰਧਰ ਦੇ ਵਿੱਚ ਸ਼ਾਇਦ ਉਹਨਾਂ ਦੇ ਜਾਣ ਤੋਂ ਬਾਅਦ ਸਪੋਰਟਸ ਜਿਹੜੀ ਆ ਉਹ ਪੰਜਾਬ ਪੁਲਿਸ ਵਿੱਚ ਵੀ ਔਰ ਪੰਜਾਬ ਦੇ ਦੂਸਰੇ ਸਾਰੇ ਡਿਪਾਰਟਮੈਂਟਸ ਵਿੱਚ ਹੌਲੀ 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 ਉਹਦੀ ਬੇਕਦਰੀ ਹੁੰਦੀ ਰਹੀ ਜਿਵੇਂ ਕਿ ਤੁਹਾਨੂੰ ਥੋੜਾ ਜਿਹਾ ਡਿਟੇਲਸ ਆਪ ਵੀ ਦੱਸਣਗੇ ਪਿਛਲੇ 2016 ਤੋਂ ਲੈ ਕੇ ਅੱਜ ਤੱਕ ਆਲਮੋਸਟ 10 ਸਾਲ ਉੱ ਚਲੇ ਨੇ ਸਪੋਰਟਸ ਕੋਟੇ ਦੀ 3% ਦੀ ਭਰਤੀ ਹੋਇਆ ਕਰਦੀ ਸੀਗੀ ਪੰਜਾਬ ਦੀ ਹਰ ਭਰਤੀ ਦੇ ਵਿੱਚ ਜਿਵੇਂ ਕਿ ਹੁਣ ਪੰਜਾਬ ਪੁਲਿਸ ਦੀਆਂ ਭਰਤੀਆਂ ਕਿੰਨੀਆਂ ਲੰਘੀਆਂ ਦੀ 3 ਕਿ 4 ਤਿੰਨ ਲੰਘੀਆਂ ਤੋਂ ਚੱਲ ਰਹੀਆਂ ਨੇ ਤਿੰਨ ਭਰਤੀਆਂ ਪੰਜਾਬ ਪੁਲਿਸ ਦੀਆਂ ਲੰਘੀਆਂ ਲੇਕਿਨ ਪੰਜਾਬ ਪੁਲਿਸ ਦੇ ਵਿੱਚ ਕਿਸੇ ਵੀ ਸਪੋਰਟਸ ਕੋਟੇ ਦੇ ਬੱਚਿਆਂ ਨੂੰ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਮਿਹਨਤ ਕਰਕੇ ਤੇ ਨਾਮ ਕਮਾਇਆ ਉਹਨਾਂ ਨੂੰ ਕਿਤੇ ਭਰਤੀ ਨਹੀਂ ਕੀਤਾ ਗਿਆ ਔਰ ਇਸੇ ਤਰ੍ਹਾਂ ਜਿਹੜੇ ਪੰਜਾਬ ਦੇ ਬਾਕੀ ਡਿਪਾਰਟਮੈਂਟ ਸਾਰੇ ਨੇ ਉਹਨਾਂ ਵਿੱਚ ਵੀ ਕਿਤੇ ਇਸ ਸਪੋਰਟਸ ਕੋਟੇ ਦੇ ਕੋਈ ਭਰਤੀ ਨਹੀਂ ਕੀਤਾ ਗਿਆ ਇਹਦਾ ਰਿਜ਼ਲਟ ਇਹ ਹੋਇਆ ਕਿ ਜਿਹੜੀਆਂ ਸਾਡੀਆਂ ਟੀਮਸ ਨੇ ਸਰਕਾਰ ਦੀਆਂ ਜਿਵੇਂ ਕਿ ਪੁਲਿਸ ਦੀਆਂ ਟੀਮਸ ਨੇ ਚਾਹੇ ਉਹ ਕਬੱਡੀ ਦੀ ਲਾਲੋ ਚਾਹੇ ਫੁੱਟਬਾਲ ਦੀ ਲਾਲੋ ਚਾਹੇ ਉਹ ਹੈਂਡਬਾਲ ਦੀ ਲਾਲੋ ਚਾਹੇ ਉਹ ਕਿਸੇ ਹੋਰ ਸਪੋਰਟ ਸੀ ਉਹ ਹੌਲੀ ਹੌਲੀ ਸਪੋਰਟਸ ਜਿਹੜੇ ਪੁਰਾਣੇ ਪਲੇਅਰ ਭਰਤੀ ਸੀ ਵਿਚਾਰੇ ਉਹ ਫਿਜ਼ਲ ਆਊਟ ਹੁੰਦੇ ਗਏ ਔਰ ਜਿੱਦਾਂ ਕਹਿੰਦੇ ਕਿ ਰਿਟਾਇਰ ਹੁੰਦੇ ਗਏ ਜਾਂ ਸੀਨੀਅਰ ਹੋ ਗਏ ਖੇਡਣ ਜੋਗੇ ਨਹੀਂ ਰਹੇ ਉਹਨਾਂ ਨੂੰ ਦੁਬਾਰਾ ਦੁਬਾਰਾ ਸਦਕੇ ਸਿਰਫ ਨਫਰੀ ਪੂਰ ਕਰਨ ਵਾਸਤੇ ਕੀਤਾ ਜਾਂਦਾ ਜਦ ਕਿ ਨੌਜਵਾਨ ਬੱਚੇ ਜਿਹੜੇ ਨੇ ਉਹ ਆਪਣੇ ਪੰਜਾਬ ਦੇ ਵਿੱਚ ਹਰ ਵਕਤ ਅਵੇਲੇਬਲ ਨੇ ਔਰ ਦੋ ਤਿੰਨ ਇਸ਼ੂਜ਼ ਇੱਕ ਤਾਂ ਫਰੀਦਕੋਟ ਤੋਂ ਹਰਜੀਤ ਸਿੰਘ ਆ ਮੇਰੇ ਕੋਲ ਇੱਥੇ ਬੈਠਾ ਹੈ ਆ ਵਾਲਾ ਬੱਚਾ ਇਹਦੇ ਨਾਲ ਨੋਟ ਕਰਿਓ ਇਹ ਬੇਸਿਕਲੀ ਪੈਰਾਓਲੰਪਿਕਸ ਵਿੱਚ ਇਹਨੇ 골ਡ ਮੈਡਲ ਹਾਸਿਲ ਕੀਤਾ ਪੈਰਾਓਲੰਪਿਕਸ ਸਪੈਸ਼ਲ ਪੈਰਾਓਲੰਪਿਕਸ ਹੈਂਡੀਕੈਪਟ ਬਹੁਤ ਜ਼ਿਆਦਾ ਬੋਲ ਵੀ ਨਹੀਂ ਸਕਦਾ ਲੇਕਿਨ ਇਹਨੂੰ 2023 ਦੇ ਵਿੱਚ ਇਹ ਸਰਕਾਰ ਨੇ ਪ੍ਰੋਮਿਸ ਕੀਤਾ ਕਿ ਤੈਨੂੰ ਅਸੀਂ 75 ਲੱਖ ਰੁਪਏ ਐਲਾਨ ਵੀ ਕੀਤਾ ਹੋਇਆ ਇਹਦੇ ਕੋਲ ਡਿਟੇਲਸ ਤੁਸੀਂ ਲੈ ਸਕਦੇ ਹੋ ਕਿ 75 ਲੱਖ ਰੁਪਏ ਤੈਨੂੰ ਖੇਡਣ ਦਾ ਆਰਾਮ ਦੇਾਂਗੇ 75 ਦਾ ਵਿਚਾਰੇ ਨੂੰ ਕੀ ਦੇਣਾ ਸੀਗਾ ਅੱਜ ਇਹ ਗਰੀਬ ਆਦਮੀ ਹਰਜੀਤ ਸਿੰਘ ਇੱਕ ਪੈਂਚਰਾਂ ਦੀ ਦੁਕਾਨ ਦੁਕਾਨ ਚਲਾਉਂਦਾ ਫਰੀਦਕੋਟ ਦੇ ਵਿੱਚ ਵੈਸੇ ਤਾਂ ਭਗਵੰਤ ਮਾਨ ਆਪ ਹੀ ਬਹੁਤ ਮਾਰ ਹੈ ਉਹਨੂੰ ਪੈਂਚਰਾਂ ਵਾਲੇ ਦੀ ਲੋੜ ਹੀ ਨਹੀਂ ਪੰਜਾਬ ਦੇ ਵਿੱਚ ਉਹ ਸਾਰੇ ਬੱਠਲ ਬੁੱਠਲ ਜਾਣਦਾ ਪਰ ਇਹਦੀ ਤਰਾਸਤੀ ਇਹ ਹੈ ਕਿ ਪੈਰਾ 올림픽 ਸਪੈਸ਼ਲ ਪੈਰਾ 올림픽ਸ ਵਿੱਚ ਪਾਰਟਿਸਿਪੇਟ ਕਰਨ ਤੋਂ ਬਾਅਦ ਇੰਟਰਨੈਸ਼ਨਲ ਲੈਵਲ ਤੇ ਅੱਜ ਇਹ ਪੈਂਚਰਾਂ ਦੀ ਦੁਕਾਨ ਲਾਉਣ ਤੇ ਮਜਬੂਰ ਆ ਇੱਕ ਮੇਰੇ ਨਾਲ ਸਾਡੀ ਬੇਟੀ ਬੈਠੀ ਹੈ ਬੇਟੇ ਤੁਹਾਡਾ ਨਾਮ ਕੀ ਹੈ ਪਰਨੀਤ ਕੌਰ ਪਰਨੀਤ ਕੌਰ ਸਿਮਿਲਰਲੀ ਇਹਨੇ ਆਪਣੇ ਅ ਮਾਰਸ਼ਲ ਆਰਟਸ ਵਿੱਚ ਕਿੰਨੀ ਔਖੀ ਖੇੜਿਆ ਮਾਰਸ਼ਲ ਆਰਟਸ ਇਸਨੇ ਮਾਰਸ਼ਲ ਆਰਟਸ ਵਿੱਚ ਜਿਹੜਾ ਹੈ ਇਹ 골ਡ ਮੈਡਲ ਹਾਸਲ ਕੀਤਾ ਹੈ ਨਾ ਨੈਸ਼ਨਲ ਲੈਵਲ ਤੇ ਬੇਟੇ ਹਾਂਜੀ ਸਰ ਨੈਸ਼ਨਲ ਲੈਵਲ ਤੇ ਮਾਰਸ਼ਲ ਆਰਟਸ ਵਿੱਚ 골ਡ ਮੈਡਲ ਕਿੰਨੀ ਔਖੀ ਮਤਲਬ ਵੈਸੀ ਨਾਰਮਲ ਸਪੋਰਟਸ ਹੀ ਬੜੀਆਂ ਔਖੀਆਂ ਪਰ ਮਾਰਸ਼ਲ ਆਰਟਸ ਵਿੱਚ ਇਹਨੇ ਕੀਤਾ ਤੇ ਇਹਦਾ ਵੀ ਕੋਈ ਪੁਵੇਖੇ ਨਹੀਂ ਛੱਡਿਆ ਸਰਕਾਰ ਨੇ ਅੱਜ ਇਹ ਵਿਚਾਰੀ ਉੱਥੇ ਇੱਕ ਟੀ ਸਟਾਲ ਚਲਾਉਂਦੀ ਜੇ ਇਸੇ ਤਰ੍ਹਾਂ ਨਾਲ ਮੇਰੇ ਕੋਲ ਇੱਕ ਇੰਟਰਨੈਸ਼ਨਲ ਹਰਮਨ ਕਿੱਥੇ ਬਿਟੇ ਆ ਹਰਮਨ ਆ ਇਹ ਹੈਂਡਬਾਲ ਦਾ ਇੰਟਰਨੈਸ਼ਨਲ ਖਿਡਾਰੀ ਲੇਕਿਨ ਇਸ ਨੌਜਵਾਨ ਨੂੰ ਅੱਜ ਦੇ ਅੱਜ ਦੇ ਦਿਨ ਵਿੱਚ ਇਹਨੂੰ ਸਾਰਾ ਆਪਣਾ ਭਵਿੱਖ ਜੜਾ ਵਾ ਉਹ ਹਨੇਰਾ ਨਜ਼ਰ ਆਉਂਦਾ ਇਹਦੀ ਕੋਈ ਫਿਊਚਰ ਇਹਨੂੰ ਨਜ਼ਰ ਨਹੀਂ ਆਉਂਦਾ ਮਤਲਬ ਫਿਰ ਇੰਨੀ ਅਚੀਵਮੈਂਟ ਕਰਨ ਤੋਂ ਬਾਅਦ ਵੀ ਜੇ ਕੁਝ ਨਹੀਂ ਲੱਭਣਾ ਤੇ ਫਿਰ ਸਪੋਰਟਸ ਦਾ ਫਾਇਦਾ ਕੀ ਹੈ ਜੀ ਇੱਕ ਪਾਸੇ ਆਪਾਂ ਕਹਿੰਨੇ ਕਿ ਕੀ ਖੇਡਾਂ ਵਤਨ ਦੀਆਂ ਕੀ ਕਹਿੰਦੇ ਕੀ ਨਾ ਪੰਜਾਬ ਦੀ ਖੇਡ ਵਤਨ ਪੰਜਾਬ ਖੇਡਾਂ ਵਤਨ ਪੰਜਾਬ ਦੀਆ that means that all this program is just on paper ਇਹ ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ ਸੋਸ਼ਲ ਮੀਡੀਆ ਤੇ ਵਾਵਾ ਖੱਟਣ ਵਾਸਤੇ ਕਿ ਅਸੀਂ ਬਹੁਤ ਸਪੋਰਟਸ ਨੂੰ ਤਰਜੀਹ ਦੇ ਰਹੇ ਆ ਇਹ ਸਾਰਾ ਇੱਕ ਕਿਸਮ ਦਾ ਲਫ਼ਜ਼ੀ ਪ੍ਰੋਗਰਾਮ ਹੈ ਹੁਣ ਕਹਿੰਦੇ ਅਸੀਂ ਸਾਰੇ ਪੰਜਾਬ ਦੇ ਵਿੱਚ ਗਰਾਊਂਡਾਂ ਬਣਾਉਣੀਆਂ ਨੇ ਬਣਾਓ ਜੀ ਸਰ ਕੇ ਬਹੁਤ ਚੰਗੀ ਗੱਲ ਹੈ ਦੇ ਗਰਾਊਂਡਾਂ ਵਿੱਚ ਜਿਹੜੇ ਬੱਚੇ ਖੇਡਣਗੇ ਜੇ ਉਹਨਾਂ ਨੇ ਚਾਹ ਦਾ ਖੋਖਾ ਲਾਉਣਾ ਜਾਂ ਪੈਂਚਰਾਂ ਦੀ ਦੁਕਾਨ ਲਾਉਣੀ ਹੈ देन ਵਾਟ ਇਜ਼ ਦ ਪੁਆਇੰਟ ਆਫ ਯੂ ਨੋ ਸਪੈਂਡਿੰਗ ਸੋ ਮਾਚ ਆਫ ਯਰ ਲਾਈਫਟਾਈਮ ਫਾਰ ਸਪੋਰਟਸ ਥੇਅਰ ਇਜ਼ ਨੋ ਪੁਆਇੰਟ I think ਐਂਡੀ ਲੋੜਨੇ ਕਿ ਜਿਹੜੇ ਵਿਕਸਿਤ ਮੁਲਕ ਨੇ ਚਾਹੇ ਨਾਰਥ ਅਮਰੀਕਾ ਲਾ ਲੋ ਚਾਹੇ ਆਸਟ੍ਰੇਲੀਆ ਨਿਊਜ਼ੀਲੈਂਡ ਲਾ ਲੋ ਚਾਹੇ ਯੂਰੋਪੀਅਨ ਕੰਟਰੀਜ਼ ਲਾ ਲੋ ਇਵਨ ਜਿਹੜੇ ਕੁਝ ਆਪਣੇ ਨੇੜੇ ਤੇੜੇ ਦੇ ਮੁਲਕ ਨੇ ਕਿੰਨੀ ਸਪੋਰਟਸ ਨੂੰ ਤਰਜੀਹ ਦਿੰਦੇ ਨੇ ਕਿੰਨਾ ਸਪੋਰਟਸ ਨੂੰ ਉਹ ਜਿਹੜੇ ਖਿਡਾਰੀ ਆ ਨੇ ਉਹਨਾਂ ਨੂੰ ਕਿੰਨਾ ਆਪਣੇ ਸਿਰ ਤੇ ਬਿਠਾਉਂਦੇ ਨੇ ਔਰ ਸਪੋਰਟਸ ਨਾ ਸਿਰਫ ਕਿ ਕੋਈ ਇਹਨਾਂ ਦਾ ਭਵਿੱਖ ਬਣਾਉਣ ਵਾਸਤੇ ਬਟ ਸਪੋਰਟਸ ਜਦੋਂ ਤੁਸੀਂ ਕਿਸੇ ਚੰਗੇ ਖਿਡਾਰੀ ਨੂੰ ਪ੍ਰੋਮੋਟ ਕਰਦੇ ਹੋ ਕਿਤੇ ਉੱਤੇ ਲੈ ਕੇ ਜਾਂਦੇ ਹੋ ਉਹਦੇ ਵਿੱਚ ਹਜ਼ਾਰਾਂ ਲੱਖਾਂ ਦੇ ਵਿੱਚ ਮੋਟੀਵੇਸ਼ਨ ਆਉਂਦੀ ਕਿ ਅਸੀਂ ਵੀ ਸਪੋਰਟਸ ਕਰੀਏ ਜਿਹਦੇ ਨਾਲ ਕੀ ਹੁੰਦਾ ਕਿ ਜਨਰਲ ਹੈਲਥ ਆਫ ਦ ਨੇਸ਼ਨ ਔਰ ਦ ਹੈਲਥ ਆਫ ਦ ਸਟੇਟ 스타ਟਸ ਟੂ ਇੰਪਰੂਵ لیکن ਜਦੋਂ ਹੁਣ ਇਹਨਾਂ ਨੂੰ ਦੇਖਣਗੇ ਕਿ ਚਾਹ ਦੀ ਰੇੜੀ ਲਾ ਰੇ ਨੇ ਜਾਂ ਕੋਈ ਪੈਂਚਰ ਵਾਲੀ ਦੁਕਾਨ ਤੇ ਵਿਚਾਰਾ ਕੰਮ ਕਰ ਰਿਹਾ ਅਗਲੇ ਕਹਿਣਗੇ ਛੱਡੋ ਪਰੇ ਅਸੀਂ ਸਪੋਰਟਸ ਖੇਡ ਕੇ ਕੀ ਕਰਨਾ ਵਾ ਇਹ ਫਰਕ ਹੈਗਾ ਵਾ ਬਿਟਵੀਨ ਦ ਗੁੱਡ ਕੰਟਰੀਜ਼ ਆਫ ਦਿਸ ਵਰਲਡ অর ਈਵਨ ਗੁੱਡ ਸਟੇਟਸ ਆਫ ਇੰਡੀਆ ਜਿਹਦੇ ਵਿੱਚ ਸਪੋਰਟਸ ਨੂੰ ਪ੍ਰੋਮੋਟ ਕਰਦੇ ਹੋਣਗੇ ਸ਼ਾਇਦ ਨਾਲ ਦਾ ਸਾਡਾ ਗਵੰਡੀ ਸੂਬਾ ਹਰਿਆਣਾ ਉਹਦੀ ਸਪੋਰਟਸ ਪਾਲਿਸੀ ਪੰਜਾਬ ਦੇ ਨਾਲੋਂ ਜ਼ਿਆਦਾ ਚੰਗੀ ਆ ਸੋ ਮੈਂ ਦੀ ਮੰਗ ਆ ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਕੋਲੋਂ ਸਪੋਰਟਸ ਦਾ ਵਿਭਾਗ ਪਤਾ ਨਹੀਂ ਕਿਹੜੇ ਮਨਿਸਟਰ ਦੇ ਕੋਲ ਬਦਲਦੇ ਰਹਿੰਦੇ ਨੇ ਜੇ ਕੋਲ ਆ ਭਗਵੰਤਪਾਨ ਦੇ ਕੋਲ ਹੀ ਆ ਸਪੋਰਟਸ ਵਿਭਾਗ ਨਾਮੇ ਮੀਤ ਹੇਰ ਤੋਂ ਸ਼ੁਰੂ ਹੋਇਆ ਸੁਣੋ ਤੇ ਸਪੋਰਟਸ ਦੇ ਸਿਕੱਤਰ ਜਿਹੜੇ ਨੇ ਆਈਐਸ ਆਫਸਰ ਦੇਖੋ ਤੁਹਾਨੂੰ ਕਿੱਡਾ ਪਰਮਾਤਮਾ ਨੇ ਲੱਖਾਂ ਰੁਪਏ ਤੁਹਾਡੇ ਤੇ ਸਰਕਾਰਾਂ ਖਰਚ ਕਰੀਆਂ ਆਲੀਸ਼ਾਨ ਕੂਟੀਆਂ ਗੱਡੀਆਂ ਚ ਦਫਤਰਾ ਚ ਬੈਠਦੇ ਹੋ ਤੁਸੀਂ ਇਹਨਾਂ ਦੇ ਵਿੱਚ ਨਿਗਾਹ ਮਾਰ ਲਓ ਇਹਦੇ ਚਿਹਰੇ ਵੱਲ ਦੇਖ ਲਓ ਇੱਕ ਮਿੰਟ ਵਾਸਤੇ ਇਹਦੇ ਚਿਹਰੇ ਵੱਲ ਦੇਖ ਲਓ ਤੁਸੀਂ ਇਹਨਾਂ ਨੇ ਵੀ ਕੁਝ ਦੇਸ਼ ਵਾਸਤੇ ਸਟੇਟ ਵਾਸਤੇ ਕੀਤਾ ਇਹਨਾਂ ਦੀ ਸਪੋਰਟਸ ਦੇ ਮੁਤਲਕ ਇਹਨਾਂ ਦੀ ਸੁਣਵਾਈ ਕਰੋ ਔਰ ਇਹ ਮੈਨੂੰ ਦੱਸ ਰਹੇ ਸੀ ਬਿਹਾਈਂਡ ਦਾ ਅਨ ਆਫੀਸ਼ੀਅਲੀ ਕਿ ਅਸੀਂ ਕੋਈ ਲੀਡਰ ਨਹੀਂ ਛੱਡਿਆ ਆ ਆਦਮੀ ਦਾ ਕੋਈ ਸਰਕਾਰੀ ਅਫਸਰ ਨਹੀਂ ਛੱਡਿਆ ਜਦੋਂ ਅਸੀਂ ਜਾ ਕੇ ਪਹੁੰਚ ਨਹੀਂ ਕੀਤੀ ਕਿ ਸਾਡੀ ਸੁਣਵਾਈ ਕਰ ਲੋ ਸਾਡਾ 3% ਕੋਟਾ ਬਹਾਲ ਕਰ ਦਿਓ ਤਾਂ ਕਿ ਨੌਜਵਾਨਾਂ ਵਿੱਚ ਕੋਈ ਰੌਸ਼ਨੀ ਦੀ ਕਿਰਨ ਉਮੀਦ ਦੀ ਕਿਰਨ ਜਿਹੜੀ ਉਹ ਜਾਗ ਸਕੇ ਪਰ ਇਸ ਤੋਂ ਪਹਿਲਾਂ ਕਿ ਮੈਂ ਅਗਲੇ ਮੁੱਦੇ ਤੇ ਆਵਾਂ ਮੈਂ ਬੇਨਤੀ ਕਰੂੰਗਾ ਆਪਣੇ ਪਰਨੀਤ ਕੌਰ ਨੇ ਇਹ ਗੱਲ ਸੁਣੋ ਤੇ ਇੱਕ ਉਹ ਤੋਂ ਤਾਂ ਹਰਜੀਤ ਤੋਂ ਤਾਂ ਸ਼ਾਇਦ ਬਹੁਤਾ ਬੋਲ ਨਹੀਂ ਹੁੰਦਾ ਪਰਨੀਤ ਤੁਸੀਂ ਦੱਸੋ ਬ੍ਰੀਫ ਕੀ ਆ ਫੜੋ ਮਾਈਕ ਬੋਲੋ ਅੱਗੇ ਆ ਜਾ ਆ ਮਾਈਕ ਵੀ ਆ ਯੂਜ਼ ਕਰ ਲਓ ਚਲੋ ਚਲੋ ਬੋਲ ਦੋ ਸੰਗਣਾ ਨੀਗਾ ਜੋ ਤੇਰਾ ਦਿਲ ਕਰਦਾ ਬੋਲ ਸਸ਼ਿਕਾ ਸਰ ਮੇਰਾ ਨਾਮ ਪਰਨੀਤ ਕੌਰ ਹੈਗਾ ਹੈ ਮੈਂ ਮਿਕਸ ਮਾਰਚ ਲੜ ਦੀ ਪਲੇਅਰ ਹੈਗੀ ਆ ਪਹਿਲਾਂ ਮੈਂ ਉਸ ਤੋਂ ਪਹਿਲਾਂ ਫੈਂਸਿੰਗ ਦੀ ਪਲੇਅਰ ਸੀਗੀ ਪਰ ਫੈਂਸਿੰਗ ਦੇ ਵਿੱਚ ਮੈਨੂੰ ਉਹਨਾਂ ਦੇ ਇਕੁਪਮੈਂਟ ਸੀ ਇਹਨੇ ਜਿਆਦਾ ਮਹਿੰਗੇ ਹੁੰਦੇ ਕਿ ਮੈਂ ਸ਼ੁਰੂ ਤੋਂ ਹੀ ਇਹ ਸੋਚਿਆ ਸੀਗਾ ਕਿ ਮੈਂ ਬਹੁਤ ਉੱਚ ਲੈਵਲ ਦੇ ਜਿਹੜੇ ਪਲੇਅਰ ਹੁੰਦੇ ਨੇ ਉਹਨਾਂ ਵਿੱਚ ਖੇਡੂਗੀ। ਮੇਰੀ 2004 ਤੋਂ ਬਚਪਨ ਦੇ ਵਿੱਚ ਹਾਂ ਜਦੋਂ ਮੈਂ ਉਸ ਟਾਈਮ ਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਸੀਗਾ ਕਿ ਮੈਨੂੰ papa ਬਹੁਤ ਸਮਾਂ ਦਿਓ ਮੇਰੇ ਪਿਤਾ ਜੀ ਨੇ ਕਿਹਾ ਸੀਗਾ ਕਿ ਮੈਨੂੰ ਬਹੁਤ ਸਮਾਂ ਦਿਓ ਜਿਹਦੇ ਵਿੱਚ ਮੈਂ ਬਹੁਤ ਵਧੀਆ ਤਰੀਕੇ ਨਾਲ ਪਲੇ ਕਰਕੇ ਇੱਕ ਦਿਨ ਪੰਜਾਬ ਦਾ ਨਾਮ ਰੌਸ਼ਨ ਕਰੂੰਗੀ ਮੈਂ ਇੰਡੀਆ ਦੇ ਗ੍ਰੇਨ ਮੈਡਲ ਲੈ ਕੇ ਆਉਣਾ ਚਾਹੁੰਦੀ ਹਾਂ ਪਰ ਅੱਜ ਉਹ ਸਾਰੀਆਂ ਚੀਜ਼ਾਂ ਖਤਮ ਹੁੰਦੀਆਂ ਮੈਨੂੰ ਨਜ਼ਰ ਆ ਰਹੀਆਂ ਕਿਉਂਕਿ ওভারਏਜਾਂ ਖਤਮ ਹੋਈਆਂ ਉਹ ਸਾਰੀਆਂ ਚੀਜ਼ਾਂ ਉਹ ਕਿਸ ਤਰ੍ਹਾਂ ਖਤਮ ਹੋਈਆਂ ਕਿ ਮੈਂ ਦੱਸ ਨਹੀਂ ਸਕਦੀ ਕਿ ਮੇਰੇ ਕਿੰਨਾ ਤਕੜਾ ਸੁਪਨਾ ਸੀਗਾ ਮੈਂ ਇੱਕ ਤਾਂ ਇਹ ਉਧਾਰ ਕੇ ਪੰਜਾਬ ਦੀ ਮੈਡਲ ਲੈ ਕੇ ਆਉਣਾ ਥੋੜੀ ਸਾ ਅੱਜ ਮੇਰੇ ਕੋਲ ਸਿਰ ਸਟੇਟ ਤੇ ਜਾਣ ਵਾਸਤੇ ਵੀ ਪੈਸੇ ਨਹੀਂ ਹੁੰਦੇ ਸਟੇਟ ਤੇ ਜਾਣ ਵਾਸਤੇ ਮੇਰੇ ਕੋਲ ਪੈਸੇ ਨਹੀਂ ਹੁੰਦੇ ਮੇਰੇ ਪੋਸਟ ਸਾਹਿਬ ਨੇ ਬਹੁਤ ਸਾਥ ਦਿੱਤਾ ਹੈਗਾ ਮੇਰਾ ਬਾਰ ਬਾਰ ਉਹਨਾਂ ਨੇ ਇੱਕੋ ਚੀਜ਼ ਪੁੱਛੀ ਪੁੰਨੀਰ ਵੇਟ ਨਾ ਖਰਾਬ ਕਰੇ ਹਨਾ ਇੱਕ ਵਾਰੀ ਸਾਨੂੰ ਦੱਸ ਦੇ ਕਿ ਨਹੀਂ ਤੂੰ ਜਾ ਨਹੀਂ ਸਕਦੀ ਹੈਗੀ ਤੇ ਉੱਥੇ ਮੈਂ ਕੀ ਕਰਾਂ ਮੇਰੇ ਦਿਲ ਤੇ ਕੀ ਬੀਤਦੀ ਹੋਗੀ ਮੈਂ ਬਾਰ ਬਾਰ ਪੰਜਾਬ ਸਰਕਾਰ ਨੂੰ ਇਹੋ ਬੇਨਤੀ ਕਰਦੀ ਰਹੀ ਅਸੀਂ ਸਾਰੇ ਪਨੇਰਾ ਨੇ ਖੇਡ ਕੇ ਗਲਤੀ ਕੀਤੀ ਹੈਗੀ ਆ ਜਾਂ ਤੇ ਸਾਨੂੰ ਇੱਕ ਵਾਰੀ ਦੱਸ ਦੇਣ ਤੇ ਅਸੀਂ ਕੁਝ ਨਹੀਂ ਕਰ ਸਕਦੇ ਸਿਰਫ ਗਰਾਊਂਡਾ ਬਣਦੀਆਂ ਹੈਗੀਆਂ ਵਾ ਪਰ ਜਿਹੜਾ ਖਿਡਾਰੀ ਦਾ ਭਵਿੱਖ ਹੈਗਾ ਉਹ ਇੰਨਾ ਵਧੀਆ ਨਹੀਂ ਹੈਗਾ ਸਾਨੂੰ ਪਤਾ ਹੈਗਾ ਅਸੀਂ ਟ੍ਰੇਨਾਂ 'ਚ ਕਿਸ ਤਰ੍ਹਾਂ ਸਫ਼ਰ ਕਰਦੇ ਹੋਏ ਜਾਂਦੇ ਆ ਸਾਨੂੰ ਪਤਾ ਹੈਗਾ ਕਿ ਅਸੀਂ ਜਦੋਂ ਸੱਟ ਲੱਗਦੀ ਤੇ ਅਸੀਂ ਆਪੇ ਹੀ ਹੈਂਡਲ ਕਰਦੇ ਆਂ ਸਾਨੂੰ ਕੋਈ ਮੈਡੀਕਲ ਫੈਸਿਲਿਟੀਆਂ ਦਾ ਸਰਕਾਰ ਵੱਲੋਂ ਕੁਝ ਨਹੀਂ ਮਿਲਦਾ ਹੈਗਾ ਕਦੀ ਕਿਤੇ ਠੇਖੇ ਖਾ ਕੇ ਅਸੀਂ ਨਾ ਨਹੀਂ ਕਦੀ ਕਿਤੇ ਠੱਗੇ ਸਾਕੇ ਜਾਂਦੇ ਹੁਣ ਤੁਸੀਂ ਕੰਮ ਕਰ ਰਹੇ ਹੋ ਹੁਣ ਤੁਸੀਂ ਕੀ ਕਰ ਰਹੇ ਹੋ ਸਰ ਮੇਰਾ ਇੱਕ ਟੀ ਸਟਾਲ ਹੈਗਾ ਵਾ ਮੈਂ ਉਸ ਤੋਂ ਬਾਅਦ ਮੈਂ ਮਿਕਸ ਮਾਰਸ਼ਲ ਅਡ ਕੀਤੀ ਮੈਨੂੰ ਇਹ ਸੀਗਾ ਕਿ ਉੱਥੋਂ ਮੇਰਾ ਬਿਜ਼ਨਸ ਹੋ ਜਾਊਗਾ ਅਮਰਤ ਸਰ ਦਾ ਟੀ ਸਟਾਲ ਕਿੱਥੇ ਆ ਅਮੇ ਸਰ ਦੇ ਵਿੱਚ ਮੇਰਾ ਟੀ ਸਟਾਲ ਹੈਗਾ ਵਾ ਪੇਰੈਂਟਸ ਕੀ ਕਰਦੇ ਤੁਹਾਡੇ ਹੁਣ ਪੀਐਸ ਸਰ ਮੇਰੇ ਅ ਮੇਰੇ ਫਾਦਰ ਸਾਹਿਬ ਜਿਹੜੇ ਹੈਗੇ ਆ ਉਹ ਟਰੈਕਟਰ ਮੈਕੈਨਿਕ ਹੈਗੇ ਆ ਮਦਰ ਮੇਰੇ ਹਾਊਸ ਵਾਈਫ ਹੈਗੇ ਆ ਤੇ ਸਾਰੇ ਮੇਰੇ ਭੈਣ ਤਾਂ ਆਪਣੇ ਆਪਣੇ ਸਟ੍ਰੈਸ ਚ ਲੱਗੇ ਹੈਗੇ ਆ ਤੇ ਮੈਨੂੰ ਹਮੇਸ਼ਾ ਕਹਿੰਦੇ ਆ ਕਿ ਜੇ ਤੈਨੂੰ ਚੰਨਣ ਕੀਤੇ ਨਜ਼ਰ ਆਉਂਦਾ ਤੇ ਫਿਰ ਕਦਮ ਮੇਕ ਉਧਾਰ ਪਰ ਜਿਹੜੀ ਰਗਾਂ ਦੇ ਅੰਦਰ ਇੱਕ ਖੂਨ ਉਹ ਜਲ ਮੈਚ ਕਾਲਾ ਇੱਕ ਸਪੋਰਟ ਉਹ ਮੇਰੇ ਕੋਲ ਛੁੱਟਦੀ ਨਹੀਂ ਆ ਅੱਜ ਵੀ ਮੈਂ ওভারਏਜ਼ ਆ ਮੈਨੂੰ ਉਹ ਵੀ ਦਰਦ ਹੈਗਾ ਕਿ ਮੇਰਾ ਕੁਝ ਬਣ ਨਹੀਂ ਸਕਦਾ ਪਰ ਫਿਰ ਵੀ ਮੈਂ ਇਸ ਜਗ੍ਹਾ ਤੇ ਆਣ ਕੇ ਇਹਨਾਂ ਸਭ ਆਪਣੇ ਪੈਰਾਂ ਪਰ ਆ ਕੇ ਖੜੀ ਹੈਗੀ ਆ ਕਿ ਮੇਰੇ ਕੋਲ ਨਹੀਂ ਇਹ ਮੇਰਾ ਕੁਝ ਨਾ ਬਣੇ ਇਹਨਾਂ ਦਾ ਬਸ ਬਣੇ ਸਰ ਮੈਂ ਮੈਂ ਲਗਾਤਾਰ ਪ੍ਰੈਕਟਿਸ ਕਰਦੀ ਪਈ ਆ ਪਰ ਮਤਲਬ ਮੈਂ ਓਵਰਏਜ ਹੋ ਗਈ ਨਾ ਦੱਸੋ ਓਵਰਏਜ ਹੋ ਗਈ ਉਹ ਤਾਂ ਕਹਿੰਦੀ ਇਹਨਾਂ ਨੂੰ ਦੇ ਦਿਓ ਬਾਕੀਆਂ ਦਾ ਕੁਝ ਬਣ ਜੇ ਵਿਚਾਰਿਆਂ ਦਾ ਬੱਸ ਵਾਹ ਵਾਹ ਅਲੱਗ ਆ ਹਰਮਨ ਇੱਕ ਤੂੰ ਵੀ ਗੱਲ ਕਰ ਲੈ ਆਪਾਂ 2 ਮਿੰਟ ਮੈਂ ਕਾਰਬੋਹਾਈਡਰੇਟ ਨਾ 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 ਸੋਕੋ ਬਣਾਣਾ ਸਾਰਾ ਜਿਹੜਾ ਤਾਂ ਬੜਾ ਜਿਹਾ ਪਸਾ ਬੜਾ ਜਿਹਾ ਸੈਸੋ ਪੀਣਾ ਸਾਰਾ ਜਿਹੜਾ ਮੀਡੀਆ ਦਾ ਪਤਾ ਹੈ ਉਹ ਤਾਂ ਗੱਲ ਕਰਦੇ ਸਿੱਧੇ ਸਭ ਤੋਂ ਪਹਿਲਾਂ ਮੈਂ ਇਹ ਕਹਣਾ ਚਾਹੁੰਦਾ ਜੀ ਦੇਖੋ ਪੰਜਾਬ ਦੇ ਵਿੱਚ ਪਿਛਲੇ 9 ਸਾਲਾਂ ਤੋਂ ਕੋਈ ਸਪੋਰਟਸ ਦੀ ਵੈਕੈਂਸੀ ਨਹੀਂ ਹੈ। 2000 ਸਾਲਾਂ ਦੇ ਵਿੱਚ ਪੰਜਾਬ ਪੁਲਿਸ ਦੀ ਵੈਕੈਂਸੀ ਆਈ ਸੀ। ਹੁਣ 9 ਸਾਲ ਹੋ ਗਏ ਨੇ 2025 'ਚ ਕੋਈ ਵੈਕੈਂਸੀ ਨਹੀਂ ਆਈ। ਦੇਖੋ 2000 ਸਾਲਾਂ ਦੇ ਵਿੱਚ ਮੈਂ 17 ਐ 18 ਸਾਲ ਦਾ ਹੋਣਾ ਹੈ। ਉਦੋਂ ਮੈਂ ਸਪੋਰਟਸ ਵਿੱਚ ਭਰਤੀ ਚੁੱਕਿਆ ਸੀ। ਤੋਂ ਕਿ ਮੇਰੀ ਉਹ এজੈਂਸੀ ਬਾਰੇ ਹੁਣ ਜੇ ਮੰਨ ਲਓ ਸਾਲ ਹੋਰ ਤੱਕ ਤਾਂ ਇਹ ਕਹਿ ਕੇ ਹੋਰ ਇਹ ਜੋ 10 ਸਾਲ ਹੋ ਗਏ ਖਾਲੀ ਸਤਾ ਦੇ ਦਿੱਤੀ। ਤੇ ਇਸ ਕਰਕੇ ਮੈਂ ਸਰਕਾਰ ਨੂੰ ਵੀ ਬੇਚੈਨ ਹੋ ਜਾਣਾ ਕਿ ਜੇ ਤੁਸੀਂ ਮੰਨ ਲਓ ਜੋ ਪ੍ਰੋਵਾਈਡ ਕਰੋਗੇ ਸਪੋਰਟਸਮੈਨ ਉਤਾਂ ਹੀ ਸਾਨੂੰ ਦੇਖ ਕੇ ਸਾਡੇ ਜੂਨੀਅਰ ਟੀਮ ਬਣਾਂਗੇ ਫੂਟਬਾਲ ਗਰਾਊਂਡ ਬਣਾਏ ਨੇ ਕਹਿੰਦੇ ਕਿ ਗਰਾਊਂਡ ਬਣਾ ਰਹੇ ਪਰ ਗਰਾਊਂਡ ਤੋਂ ਦਾ ਫਾਇਦਾ ਵੀ ਤਾਂ ਨਹੀਂ ਨਾ ਜੇ ਵਿੱਚ ਖਿਡਾਰੀ ਦਾ ਹੋਣਾ ਹੀ ਜੇ ਕੋਈ ਵੀ ਖਿਡਾਰੀ ਅੱਜ ਤੱਕ ਕੋਈ ਮਾਦਵਾ ਨਹੀਂ ਬੱਚਿਆਂ ਨੂੰ ਕਾਇਂ ਭੇਜਦਾ ਕਿ ਜੇ ਉਹਨਾਂ ਨੂੰ ਇੱਕ ਪਤਾ ਲੱਗ ਰਿਹਾ ਕਿ ਉਹਨਾਂ ਨਾਲ ਜੇ ਹਮ ਸੁਣ ਲੇਖਣਗੇ ਕਿ ਉਹਦੇ ਕੋਲ ਚਾਹ ਨਹੀਂ ਗਈ ਨਾ ਉਹੀ ਜਿਆ ਪੈਨਸ਼ਨ ਆਉਂਦਾ ਕਿਹੜਾ ਮਾਦ ਕੋਈ ਵੀ ਮਾਦ ਨਹੀਂ ਦੇ ਦਿੰਦਾ ਜਿਵੇਂ ਬੱਚੇ ਨੂੰ ਕੀ ਨਹੀਂ ਮਾ ਖੂ ਗੇ ਇੰਕਮ ਬੱਚੇ ਕੋਲ ਸਕੂਲ ਤੋਂ ਆ ਤਾਂ ਬਾਅਦ ਦੋ ਘੰਟੇ ਹੁੰਦੇ ਨੇ ਜੋ ਦੇ ਤਾਂ ਨਾ ਜਾਓ ਪੁੱਛਣੇ ਨਾ ਪਰ ਹੁਣ ਗਰਾਉਂਡ ਲੈਵਲ ਤੇ ਅਸੀਂ ਜਦੋਂ ਗਰਾਉਂਡ ਚ ਜਾਂਦੇ ਹਾਂ ਕੋਈ ਵੀ ਬੱਚਾ ਗਰਾਉਂਡ ਚ ਜਾਂਦਾ ਪਹਿਲਾਂ ਉਹ ਮਤਲਬ ਦਿਨ ਜਿਸ ਨਾਲ ਗਰਾਉਂਡ ਚ ਤੇ ਹੁਣ ਬੱਚਿਆਂ ਕੋਲ ਇਸ ਦੀ ਨਿਮਾਕ ਕੋਈ ਨਹੀਂ ਤੇ ਇਸ ਦਾ ਕੀ ਜਿਵੇਂ ਉਹ ਤੱਕੇ ਖੜਾ ਹੈ ਓਵੇਂ ਤੈਨੂੰ ਤੱਕੇ ਖੜਾ ਦੇ ਜਦੋਂ ਮੰਨ 9 ਸਾਲ ਹੋ ਗਏ ਨੇ ਕੋਈ ਸਪੋਰਟ ਦੀ ਪਰਚੀ ਨਹੀਂ ਆਈ ਬੰਦਾ ਡਿਪਰੈਸ਼ਨ ਚ ਜਾਂਦਾ ਹੈ ਅਗਰ ਗਲਤ ਸਟੈਪ ਵੱਲ ਜਾਂਦਾ ਬੰਦਾ ਨਸ਼ਿਆ ਵੱਲ ਜਾਏਗਾ ਜਾਂ ਹੋਰ ਕਿਸੇ ਪਾਸੇ ਵੱਲ ਜਾਏਗਾ ਜਦੋਂ ਕੋਈ ਰਾਹੀਂ ਮਲਰੇ ਨਾਲ ਕਿਸੇ ਅਧਿ ਦੇਤ ਤੇ ਕੀ ਜਾਣਾ ਕਿਸ ਲਾਭ ਕਿਸ ਸਪੋਰਟਸਮੈਨ ਲੈਚ ਆ ਗਿਆ ਨਾ ਕਿ ਬਦਲੇ ਪ੍ਰੋਫੈਸ਼ਨਲ ਸਪੋਰਟਸ ਦਾ ਕਰਦਾ ਪਰ ਉਹ ਕੁਸਚਨ ਦਾ ਜੋ ਮਨ ਮੈਂ ਮੈਂ ਖਾਸ ਕਿਹਾ ਮੈਂ ਕਿ ਕਿੱਧਰ ਜਾਣਾ ਹੋਣਾ ਮੈਂ ਕਿਸੇ ਪਾਸੇ ਨੂੰ ਜਾ ਨਹੀਂ ਸਕਦਾ ਇਸ ਕਰਕੇ ਸਰਕਾਰ ਨੂੰ ਵੀ ਬੇਨਤੀ ਹੈ ਜੇ ਤੁਸੀਂ ਸਪੋਰਟਸ ਸਪੋਰਟਸ ਦੇ ਨਾਮ ਤੇ ਤੁਸੀਂ ਕਹਿ ਤਾ ਕਿ ਕਿਸੇ ਸਪੋਰਟਸ ਨੂੰ ਉੱਚਾ ਕਰਿਆ ਪਰ ਜੋ ਵੀ ਪ੍ਰੋਵਾਈਡ ਕਰਨਾ ਸਰਕਾਰ ਥੈਂਕ ਯੂ ਤੁਸੀਂ ਹੁਣ ਲਗਭਗ ਸਾਰੀ ਇਹਨਾਂ ਦਾ ਦੁੱਖ ਦਰਜ ਸਮਝ ਲਿਆ ਮੈਂ মিডিਆ ਨੂੰ ਵੀ ਅਪੀਲ ਕਰੂੰਗਾ ਔਰ ਸੋਸ਼ਲ ਮੀਡੀਆ ਤੇ ਜਿਹੜੇ ਸਾਡੇ ਨਾਲ ਸੁਣ ਰਹੇ ਨੇ ਕਿ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਾਂ ਪਹੁੰਚਾਓ ਸਾਡੀ ਆਵਾਜ਼ ਇਹਨਾਂ ਦੀ ਆਵਾਜ਼ ਪਹੁੰਚਾਓ ਸਰਕਾਰ ਦੇ ਕੁਆਰਟਰਸ ਤੱਕ ਔਰ ਮੇਰੀ ਫੇਰ ਅਪੀਲ ਹੈ ਪੰਜਾਬ ਗਵਰਨਮੈਂਟ ਨੂੰ ਕਿ ਕਾਈਂਡਲੀ ਪਲੀਜ਼ ਸਪੋਰਟਸ ਪਾਲਿਸੀ ਨੂੰ ਅੱਛੇ ਤਰੀਕੇ ਨਾਲ ਅਪਡੇਟ ਕਰਕੇ ਜਿਹੜਾ 3 ਫੀਸਦੀ ਸਪੋਰਟਸ ਕੋਟਾ 2016 ਦਾ ਬੰਦ ਹੋਇਆ ਉਸ ਨੂੰ ਬਹਾਲ ਕਰਕੇ ਨਾ ਸਿਰਫ ਪੁਲਿਸ ਭਰਤੀ ਵਿੱਚ ਬਲਕੇ ਪੰਜਾਬ ਦੇ ਸਾਰੇ ਜਿਹੜੇ ਇੰਪੋਰਟੈਂਟ ਡਿਪਾਰਟਮੈਂਟਸ ਨੇ ਇਹਨਾਂ ਨੂੰ ਮੌਕਾ ਦਿਓ ਇਹਨਾਂ ਨੂੰ ਦੇਖ ਕੇ ਹੋਰ ਆਪਣੇ ਜਿਹੜੇ ਹਜ਼ਾਰਾਂ ਲੱਖਾਂ ਸਪੋਰਟਸਮੈਨ ਬੱਚੇ ਨੇ ਜਿਹੜੇ ਉਹ ਸਪੋਰਟਸ ਨੂੰ ਆਕਰਸ਼ਿਤ ਹੋਣ ਤੇ ਸਪੋਰਟਸ ਪੰਜਾਬ ਦੇ ਵਿੱਚ ਵਧੇ ਤੇ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਘਟਣ ਦਾ ਤਰੀਕਾ ਸਪੋਰਟਸ ਆ ਬਹੁਤ ਵੱਡਾ ਰੋਲ ਆ ਆਮ ਮਾਈਸੈਲਫ ਅ ਸਪੋਰਟਸਮੈਨ ਸਾਰੀ ਜ਼ਿੰਦਗੀ ਮੈਂ ਕੁਛ ਨਾ ਕੁਛ ਵੈਦਰ ਇਟ ਇਜ਼ ਬੈਡਮਿੰਟਨ ਵੈਦਰ ਇਟ ਇਜ਼ ਫੁੱਟਬਾਲ ਜੇ ਹੋਰ ਕੁਛ ਨਹੀਂ ਤਾਂ ਮੈਂ ਕਮ ਸੇ ਕਮ ਜਿਹੜੇ ਐਥਲੈਟਿਕਸ ਦਾ ਕੰਮ ਆ ਰਨਿੰਗ ਜੋਗਿੰਗ ਵਾਕਿੰਗ ਪੁਸ਼ਅਪਸ ਸਕਵਾਟਸ ਵੇਟ ਟ੍ਰੇਨਿੰਗ ਅੱਜ ਵੀ ਮੈਂ ਕਰਨਾ ਚਾਹੁੰਦਾ ਵਾਂ ਔਰ ਮੈਨੂੰ ਬੜਾ ਜੋ ਸਕੂਨ ਤੁਹਾਨੂੰ ਸਪੋਰਟਸ ਐਕਸਰਸਾਈਜ਼ ਤੋਂ ਬਾਅਦ ਮਿਲਦਾ ਉਹ ਸ਼ਾਇਦ ਕਿਸੇ ਵੀ ਹੋਰ ਤਰ੍ਹਾਂ ਦਾ ਨਸ਼ਾ ਕਰਨ ਤੋਂ ਬਾਅਦ ਨਹੀਂ ਮਿਲਦਾ ਸੋ ਪੰਜਾਬ ਸਰਕਾਰ ਤੋਂ ਮੈਂ ਉਮੀਦ ਕਰਦਾ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਸ਼ੁਕਰੀਆ ਬੇਟੇ ਔਰ ਤੁਸੀਂ ਹੁਣ ਥੋੜੀ ਜਿਹੀ ਜਗ੍ਹਾ ਦਿਓ ਆਓ ਤੁਸੀਂ ਸਾਰੇ ਜਿਹੜੇ ਕਸ਼ਮੀਰ ਤੋਂ ਆਏ ਹੋ ਸਾਰੇ